ਲੈ ਆ ਗਿਆ ਬਾਈ ਜਾਮਣਾ ਤੋੜ ਕੇ, ਆਪਾਂ ਦੇਖਦੇ ਆਂਗੇ ਥੱਲੇ ਜਾਮਣਾ। ਲੈ ਮਨਪ੍ਰੀਤ ਸਿੰਘ ਜਾਮਣਾ ਤੋੜਦਾ, ਉੱਤੋਂ ਡਿੱਗ ਪਿਆ ਸੀ ਮੋਟਰ ਤੋਂ, ਦੇਖਿਓ ਮਾੜਾ ਜਿਹਾ। ਉੱਤਰਦਾ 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 ਤੇ ਉਹ ਖਿਸਕ ਗਿਆ ਪੈਰ, ਲੈ ਡਿੱਗ ਪਿਆ ਸੀ, ਉਹ ਚੱਕ ਲੈ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਏ ਹੋਇਆਂਗੇ ਮੋਟਰ ਦੇ ਉੱਤੇ, ਮੋਟਰ ਦੇ ਉੱਤੇ ਆਏ ਹੋਇਆਂਗੇ ਤੇ ਜਾਮਣਾ ਤੋੜਨ। ਬਹੁਤ ਘੈਂਟ ਜਾਮਣਾ ਨੇ, ਇਹ ਦਿਖਾਉਣੇ ਆਗੇ ਤੁਹਾਨੂੰ ਜਾਮਣਾ। ਉਹ ਚੜ ਗਿਆ ਪਲੇਅਰ 10 ਨੰਬਰ ਦੀ ਵਰਦੀ ਦੇ ਵਿੱਚ ਉੱਤੇ ਕੋਠੇ ਤੇ ਜਾਮਣਾ ਤੋੜਨ। ਜਾਮਣਾ ਦੇਖੋ, ਲਫਾਫਾ ਲੈ ਕੇ ਚੜ ਗਿਆ। ਕਿੰਨੀਆਂ ਕੁ ਜਾਮਣਾ ਨੇ ਬਾਈ?
ਬਹੁਤ ਨੇ ਜਾਮਣਾ ਭੈਣ ਚੋ।
ਐਨ ਬੰਬ ਨੇ ਪੂਰੀਆਂ ਮਿੱਠੀਆਂ ਨੇ, ਪਹਿਲਾਂ ਇਹ ਦੱਸ।
ਹਾਂ, ਮਿੱਠੀਆਂ ਨੇ।
ਪੂਰੀਆਂ?
ਲੈ ਚੈੱਕ ਕਰ ਲੈ ਇੱਕ।
ਲੈ ਚੈੱਕ ਕਰਕੇ ਲੈ, ਐਨ ਪੂਰੀਆਂ ਘੈਂਟ ਜਾਮਣਾ ਨੇਗੀਆਂ। ਨਾਲ ਦੀ ਨਾਲ ਖਾਂਦਾ ਵਗਾ 10 ਨੰਬਰ ਦੀ ਜਰਸੀ ਦੇ ਵਿੱਚ ਮਨਪ੍ਰੀਤ ਸਿੰਘ ਚੜ ਗਿਆ ਨੇਗੇ। ਕਿਵੇਂ ਕਬੱਡੀ ਵਾਲੇ ਪਲੇਅਰ ਰੇਡ ਪਾਉਣ ਜਾਂਦੇ ਹੁੰਦੇ ਨੇ, ਐ ਚੜਿਆ ਫਿਰਦਾ ਵਗਾ ਕੋਠੇ ਉੱਤੇ। ਕਹਿੰਦਾ ਅੱਜ ਨਹੀਂ ਛੱਡਦਾ ਕੋਈ, ਟਾਹਣੀ ਸਾਰੀਆਂ ਕਹਿੰਦਾ ਛਾਂਗ ਦੇਣੀਆਂ ਨੇਗੀਆਂ। ਲਫਾਫਾ ਨਹੀਂ ਚੱਕੀ ਫਿਰਦਾ, 50 ਕਿਲੋ ਵਾਲੀ ਬੋਰੀ ਚੱਕੀ ਫਿਰਦਾ, ਕਹਿੰਦਾ ਭਰ ਕੇ ਲੈ ਕੇ ਜਾਣੀ ਆ। ਭਰ ਕੇ ਲੈ ਕੇ ਜਾਣੀ ਆ, ਹੋਰ ਕਿਸੇ ਨੂੰ ਛੱਡਣੀ ਨਹੀਂ ਜਾਮਣ।
ਹਾਂ। ਘਰਦਿਆਂ ਦੀ ਡਿਮਾਂਡ ਆ, 300 ਰੁਪਏ ਕਿਲੋ ਨੇ ਮੰਡੀ 'ਚ।
300 ਰੁਪਏ ਲੈ, 300 ਰੁਪਏ ਕਿਲੋ ਇੱਥੇ ਮੋਟਰ ਤੇ ਬਿਲਕੁਲ ਫ੍ਰੀ ਨੇਗੀਆਂ ਜਾਮਣ ਵੀ ਤੁਹਾਨੂੰ ਹੈ।
ਜਿਹੜਾ ਮਰਜ਼ੀ ਤੋੜੋ, ਪਰ ਨੁਕਸਾਨ ਨਾ ਕਰੋ ਅਗਲੇ ਦਾ।
ਕਿਹੜਾ ਮਰਜ਼ੀ ਤੋੜੋ ਲੈ, ਹਾਂ, ਨੁਕਸਾਨ ਨਾ ਕਰੋ। ਮੋਟਰ ਤੇ ਆ ਕੇ ਕਹਿੰਦਾ ਨਾ ਟਾਹਣੀ ਤੋੜੋ, ਨਾ ਕੋਈ ਨੁਕਸਾਨ ਕਰੋ। ਆਓ ਮੋਟਰ ਤੇ, ਕਿੰਨੀਆਂ ਮਰਜ਼ੀ ਜਾਮਣਾ ਹੀ ਜਾਮਣਾ। ਨਜ਼ਾਰਾ ਬੰਨਿਆ ਹੋਇਆ ਜਾਮਣਾ ਨੇ। ਜਾਮਣ ਦਿਖਾਤਾ ਸੀ ਲਵੇ ਜੇ ਨੂੰ ਕਰਕੇ ਇੱਕ ਅੱਧੀ।
ਯਾਰ ਜਾ ਲੈ।
ਐਨ ਪੂਰੀ ਕਾਲੀ ਜਾਮਣ ਆ ਗਈ, ਐਨ ਮਿੱਠੀ ਆ ਗਈ ਐ ਪ੍ਰੀਤ ਪੂਰੀ।
ਹਾਂ ਲੈ।
ਲੈ ਨਾਲ ਦੀ ਨਾਲ ਪ੍ਰੀਤ ਸਿੰਘ ਖਾਈ ਜਾਂਦਾ ਵਾਗਾ, ਮਨਪ੍ਰੀਤ ਸਿੰਘ।
ਇਹ ਪੈਗ ਪੁੱਗ ਨਾਲ ਬਾਹਲੀ ਘੈਂਟ ਲੱਗਦੀ ਹੈ।
ਪੈਗ ਨਾਲ। ਅੱਛਾ, ਹਿਸਾਬ ਹੈਗਾ ਬਾਈ ਨੂੰ ਪੂਰਾ ਐਨ। ਕੋਈ ਚਿਕਨ ਚਾਕਣ ਬਣਾਉਣਾ ਹੋਵੇ ਕੋਈ ਐ ਉਹ ਵੀ ਆ। ਤੂੰ ਸੱਚ ਪੈਂਟਰ?
ਹੋਰ।
ਪੈਂਟਰ ਹੈਗਾ ਤੂੰ?
ਹਾਂ।
ਕਿਵੇਂ ਹੈਗਾ ਮਤਲਬ ਵੀ?
ਜਰਮਨ ਦੀ ਕੰਪਨੀ ਆ ਉਹ।
ਜਰਮਨ ਦੀ ਕੰਪਨੀ ਦੇ ਵਿੱਚ ਪੈਂਟਰ ਹੈ।
ਹਾਂ।
ਕੀ ਕੀ ਪੇਂਟ ਕਰ ਲੈਣਾ ਵਗਾ ਤੂੰ?
ਮੈਂ ਕਹਿੰਦਾ ਲਾਈਵ ਵੀਲ ਪੇਂਟ ਕਰਦਾ ਮੋਟਰਾਂ ਦੇ।
ਕੀ ਪੈਸੇ ਲੈਣਾ ਵਗਾ?
500 ਰੁਪਏ ਸਾਰਾ।
ਹੈ ਗਾਰੰਟੀ ਕਿੰਨੀ?
10 ਸਾਲ ਦੀ।
ਜੇ ਰੰਗ ਲਹਿ ਗਿਆ ਜਾਂ ਕੋਈ ਹੋਰ ਹੋ ਗਿਆ ਹੈ?
ਪੈਸੇ ਵਾਪਸ ਕਰਾਂਗੇ।
ਬਿਲਕੁਲ?
ਬਿਲਕੁਲ।
ਲੈ ਆ ਦੇਖ।
ਮੈਂ ਆਪਦੇ ਮੋਟਰਾਂ ਤੇ ਕੀਤਾ ਰੰਗ ਕੱਲ।
ਹਾਂ।
ਵਧੀਆ ਲੱਗਦਾ।
ਲੱਗਦਾ ਪੂਰਾ। ਲੈ ਏਡੀ ਵੱਡੀ ਆਫਰ ਆ ਗਈ ਮਨਪ੍ਰੀਤ ਸਿੰਘ ਵੱਲੋਂ ਵੀ ਪੈਸੇ ਬਿਲਕੁਲ ਤੁਹਾਨੂੰ ਫ੍ਰੀ ਕਰ ਦਿਆਂਗੇ।
ਪਹਿਲਾਂ ਬੇਕਾਰ ਲੱਗਦਾ ਤੈਨੂੰ।
ਲੈ ਤੁਹਾਨੂੰ ਜਾਮਣਾ ਦਿਖਾਉਣੇ ਆਗੇ। ਛੱਡ ਮੋਟਰ ਦੀਆਂ ਜਾਮਣਾ ਆ ਲੱਗੀਆਂ ਹੋਈਆਂ ਨੇ ਕਾਲੀਆਂ ਕਾਲੀਆਂ, ਐਨ ਭਰੀ ਪਈ ਹੈਗੀ ਜਾਮਣ ਪੂਰੀ, ਬੰਬ ਬੁਲਾਏ ਪਏ ਨੇਗੇ। ਆ ਸਾਡਾ ਸੋਰਾ ਵਗਾ ਕਿਹੜਾ ਖਾਣ ਆਇਆ ਵਗਾ, ਇਹ ਕਹਿੰਦਾ ਮੈਂ ਜਾਮਣਾ ਖਾਣੀਆਂ ਨੇ ਚਾਚਾ ਜੀ। ਤੇ ਉਹ ਉੱਤੇ ਦਾ ਪਾਪਾ ਫਿਰਦਾ, ਸਾਲਾ ਪੱਤੇ ਹੀ ਤੋੜੀ ਜਾਂਦਾ ਵਗਾ, ਐ ਨਹੀਂ ਹੈਗਾ ਵੀ ਜਾਮਣ ਖਾਣਾ। ਓਏ ਪੱਤੇ ਕਿਉਂ ਤੋੜਦਾ ਤੂੰ? ਲੈ ਸਾਲਾ ਮਾਰ, ਪੱਤੇ ਕਿਉਂ ਤੋੜਦਾ ਤੂੰ? ਜਾਮਣ ਖਾ, ਖਾਣੀ ਜਾਮਣ?
ਅਜੇ ਸੰਗਦਾ ਵਾ, ਕਹਿੰਦਾ ਮੈਂ ਵੀਡੀਓ ਨਹੀਂ ਬਣਾਉਣੀ ਹੈਗੀ। ਇਹ ਵਾਲਾ ਬੋਲਦਾ ਬਹੁਤ ਹੈਗਾ, ਇਹ ਲੈ ਪੱਤੇ ਹੀ ਤੋੜੀ ਜਾਂਦਾ ਵਾ। ਪੱਤੇ ਕਿਉਂ ਤੋੜਦਾ ਯਾਰ ਤੂੰ? ਲੈ ਆ ਗਿਆ ਬਾਈ ਜਾਮਣਾ ਤੋੜ ਕੇ, ਆਪਾਂ ਦੇਖਦੇ ਆਂਗੇ ਥੱਲੇ ਜਾਮਣਾ ਲੈ।
ਅੱਜ ਲਾਵਾਂਗੇ ਜਾ ਕੇ ਹੁਣ।
ਅੱਛਾ, ਠੰਡੀਆਂ ਕਰਕੇ ਖਾਵੇਂਗਾ ਹੈ।